ਵਾਰਡ ਨੰਬਰ 21 ਦੌਲਤਪੁਰ ਰੋਡ ਦੇ ਇੱਥੇ ਕਿ ਵਕ ਵਕ ਸਕੂਲਾਂ ਦੇ ਬੱਚਿਆਂ ਤੇ ਬੱਚਿਆਂ ਨਾਲ ਭਰੀਆਂ ਬੱਸਾਂ ਦਾ ਲੰਘਣਾ ਹੁੰਦਾ ਹੈ ਇਹ ਸੜਕ ਕਈ ਸਾਲਾਂ ਤੋਂ ਟੁੱਟੀ ਪਈ ਹੈ ਜੋ ਕਿ ਇਸ ਟੁੱਟੀ ਹੋਈ ਸੜਕ ਤੇ ਗੰਦੇ ਪਾਣੀ ਦੇ ਖੜਨ ਨਾਲ ਲੋਕਾਂ ਤੇ ਬੱਚਿਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਜਿਸ ਕਰ ਮੋਹੱਲਾ ਨਿਵਾਸੀਆਂ ਨੇ ਸਰਕਾਰ ਖਿਲਾਫ ਜਨਤਕ ਨਾਰੇਬਾਜ਼ੀ ਕੀਤੀ ਅਤੇ ਰੋਸ ਪ੍ਰਦਰਸ਼ਨ ਕੀਤਾ ਉਹਨਾਂ ਚੇਤਾਵਨੀ ਦਿੱਤੀ ਕਿ ਅਗਰ ਇਸ ਸੜਕ ਦਾ ਜਲਦੀ ਹੱਲ ਨਾ ਕੀਤਾ ਗਿਆ ਤਾਂ ਵੱਡਾ ਸੰਘਰਸ਼ ਕੀਤਾ ਜਾਵੇਗਾ ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ ਭਗਵੰਤ ਕਹਿੰਦਾ ਮੇਰੇ ਪੇਕੇ ਨੇ ਉਰੇ ਹਾਂ ਕਹਿੰਦਾ ਮੈਂ ਦੇਖ ਲੈ ਅੱਛੇ ਉਹਨਾ ਬਣਾਤਾ ਧੂਰੀ ਦਾ ਹਾਂ ਆ ਦੇਖ ਗੋਤੇ ਖਾ ਖਾ ਨਿਕਲਦੇ ਆ ਇੱਥੇ ਹਾਂ ਦੇਖ ਹਾਂ ਸਾਡੀ ਕੋਈ ਨਹੀਂ ਸੁਣਦਾ ਇੱਕ ਛੋਟਾ ਭਗਵੰਤ ਮਾਨ ਆ ਉਹ ਬਣੀ ਸੁਣਦਾ ਨਾ ਬੜਾ ਛੋਟੇ ਨਾ ਛੋਟਾ ਸੁਣੇ ਸਾਡੀ ਕੋਈ ਵੀ ਨਹੀਂ ਸੁਣਦਾ ਕਿੱਧਰ ਨੂੰ ਜਾਈਏ ਤਿੰਨ ਵਾਰ ਗਿਰ ਗਈ ਮੈਂ ਇੱਥੇ ਚੜ੍ਹੇ ਚ ਹਾਂ ਦੱਸ ਉਹਦੇ ਮੁਰਦਾਬਾ ਦੇ ਬਲਾਵਾਂਗੇ ਹੋਰ ਕੀ ਕਰਾਂਗੇ ਫੈਡਰੇਸ਼ਨ ਦੇ ਨੇ ਕਹਿੰਦੇ ਨੇ ਸਾਨੂੰ ਫੜ ਕੇ ਲੈ ਜਾਣਗੇ ਕਿ ਤੈਨੂੰ ਜਾਈਏ ਬੋਲੋ ਹੈ ਦੱਸੋ ਹੁਣ ਕਿਧਰ ਜਾਈਏ ਕਿਹੜੇ ਖਾਤੇ ਚ ਗਿਰਿਆ ਇੱਥੇ ਗਾਰੇ ਚ ਖੜੇ ਆਂ ਗੂਚ ਕਿੰਨੇ ਜਰਸੀ ਕਹਿੰਦੇ ਆ ਸਾਡਾ ਆਹ ਲਕਰੇ ਪਾਣੀ ਦਾ ਸਾਡੇ ਲੰਗਣ ਦਾ ਕੋਏ ਪਾਏ ਪਾਏ ਨੇ ਵੀਰੇ ਆਹ ਲਕਰੇ ਹਾਂ ਦੱਸ ਆਓ ਇਥੇ ਸੜਕਾਂ ਟੁੱਟੀਆਂ ਬਈਆਂ ਨੇ ਗੋਦ ਤੇ ਖਾ ਖਾ ਨਿਕਲਦੇ ਆ ਪ੍ਰਦਰਸ਼ਨ ਅਸੀਂ ਸੁੱਤੀ ਪਈ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਜਗਾਉਨੇ ਆ ਵੀ ਭਗਵੰਤ ਮਾਨ ਜੀ ਆਉਂਦੇ ਨੇ ਗਰਾਂਟਾਂ ਦੇ ਗੱਫੇ ਦੇ ਕੇ ਤੁਰ ਜਾਂਦੇ ਨੇ ਸਾਨੂੰ ਕੋਈ ਇਤਰਾਜ਼ ਨਹੀਂ ਆ ਸੂਆ ਪੱਕਾ ਕਰਦਾ ਕੋਈ ਇਤਰਾਜ਼ ਨਹੀਂ ਪੁਲ ਬਣਦਾ ਕੋਈ ਇਤਰਾਜ਼ ਨਹੀਂ ਪਰ ਇੱਥੇ ਆ ਨਰਕਾਂ ਭਰੀ ਜ਼ਿੰਦਗੀ ਆ ਛੋਟੇ ਛੋਟੇ ਜਵਾਕ ਜਿਉ ਰਹੇ ਨੇ ਤੁਸੀਂ ਤਾਂ ਦੂਜੀਆਂ ਪਾਰਟੀਆਂ ਨੂੰ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਤੇ ਹੁੱਟਰ ਮਾਰ ਕੇ ਲੰਘ ਜਾਂਦੇ ਉੱਤੋਂ ਦੀ ਤੁਸੀਂ ਵੀ ਲੰਘ ਜਾਂਦੇ ਹੋ ਅਸੀਂ 2022 ਚ ਆ ਲੋਕਾਂ ਨੇ ਤਨੋਂ ਮਨੋਂ ਵੀ ਕਾਮ ਆਦਮੀ ਕਰਦਾ ਮੁੰਡਾ ਮੁੱਖ ਮੰਤਰੀ ਬਣੂ ਸਾਡੀਆਂ ਉਮੀਦਾਂ ਤੇ ਖਰਾ ਉਤਰੂਗਾ ਪਰ ਉਹ ਗੱਲ ਬਿਲਕੁਲ ਇਹ ਉਹਨਾਂ ਨੂੰ ਵੀ ਉੱਪਰ ਚੱਲਿਆ ਗਿਆ ਕੰਮ ਸਾਡੇ ਕਦੇ ਮਹੱਲੇ 'ਚ ਨਹੀਂ ਆਇਆ ਕੋਈ ਇਹਨਾਂ ਦਾ ਬੰਦਾ ਇੱਥੇ ਆ ਗਏ ਸੀਗੇ ਜਿਵੇਂ ਮਾਤਾ ਨੇ ਦੱਸਿਆ ਵੀ ਪੈਨਸ਼ਨਾਂ ਜੀਆਂ ਮਾਰ ਕੇ ਤੁਰ ਗਏ ਹੁਣ ਸਾਨੂੰ ਭਰੋਸੇਯੋਗ ਫਸੂਤਰਾਂ ਤੋਂ ਪਤਾ ਲੱਗਾ ਵੀ ਇਹਦਾ ਟੈਂਡਰ ਹੋ ਗਿਆ 18 ਫੁੱਟੀ ਦਾ ਪਰ ਉਹ ਟੈਂਡਰ ਦਾ ਕੋਈ ਫਾਇਦਾ ਨਹੀਂ ਹੋਣਾ ਅਸੀਂ ਤੁਹਾਡੇ ਮਾਧਿਰਾ ਵੀ ਸਰਕਾਰ ਨੂੰ ਇਹ ਬੇਨਤੀ ਕਰਦੇ ਆਂ ਵੀ ਇੱਥੇ ਕੰਕਰੀਟ ਦੀ ਸੜਕ ਬਣਾਈ ਜਾਵੇ ਜਿਵੇਂ ਮਹੱਲਿਆਂ ਦੇ ਵਿੱਚ ਜਿਹੜੇ ਐਮਸੀਆਂ ਦਾ ਜੋਰ ਹੈਗਾ ਉਹੋ ਕੰਕਰੀਟ ਦੀਆਂ ਸੜਕਾਂ ਬਣਵਾਈ ਜਾਂਦੇ ਨੇ ਸਾਡੇ ਮਹੱਲੇ ਦਾ ਕੋਈ ਐਮਸੀ ਰੌਲਾ ਨਹੀਂ ਪਾਉਂਦਾ ਜਿਹੜੇ ਗਾ ਇਹਨਾਂ ਦੇ ਉਮੀਦਵਾਰ ਨੇ ਉਹ ਵੀ ਨਹੀਂ ਰੌਲਾ ਪਾਉਂਦੇ ਅਸੀਂ ਤੁਹਾਡੇ ਮਾਦਰਾਂ ਵੀ ਸਰਕਾਰ ਨੂੰ ਬੇਨਤੀ ਕਰਦੇ ਆਂ ਵੀ ਜੇ ਕੰਕਰੀਟ ਦਾ ਇੱਥੇ ਨਾ ਕੀਤਾ ਪਾਣੀ ਦਾ ਪ੍ਰਬੰਧ ਸਾਈਟਾਂ ਤੇ ਨਾ ਕੀਤਾ ਤਾਂ ਇਹ ਸੜਕ ਅਸੀਂ ਪੱਕੇ ਤੌਰ ਤੇ ਜਾਮ ਕਰਕੇ ਸਾਰਾ ਮਹੱਲਾ ਦੌਲਤਪੁਰ ਮੱਲੂਮਾਰਾ ਬੱਲਮਗੜ ਜਾਤੀਮਾਰਾ ਜਿੰਨੇ ਪਿੰਡਾਂ ਦਾ ਰਹਿ ਸਾਰੇ ਪਿੰਡਾਂ ਦੇ ਪਿੰਡ ਅਸੀਂ ਇੱਥੇ ਸੜਕ ਰੋਕ ਕੇ ਬੈਠਾਂਗੇ ਉਦੋਂ ਵੀ ਸੁਣਵਾਈ ਕਰੂਗੀ ਸੋ ਤੁਹਾਡੇ ਮਦਰਾਂ ਹੈ ਸਰਕਾਰ ਨੂੰ ਅੱਜ ਇਹੀ ਅਲਟੀਮੇਟਿਵ ਦਿੰਨੇ ਆ ਵੀ ਜੇ ਮਹੱਲੇ ਵਾਲਿਆਂ ਦੀ ਜੇ ਇਲਾਕੇ ਵਾਲਿਆਂ ਦੀ ਸੁਣਵਾਈ ਨਾ ਹੋਈ ਤਾਂ ਸੰਘਰਸ਼ ਅਸੀਂ ਹੋਰ ਤਿੱਖਾ ਕਰਾਂ ਜ ਜਿਹਦੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੀ ਹੋਊ। ਇਹਨਾਂ ਸਕੂਲ ਹੈ ਤੁਸੀਂ ਦੇਖਿਆ ਹੀ ਹੈ ਬੱਚੇ ਕਿਵੇਂ ਕਿੰਨੇ ਔਖੇ ਹੋ ਕੇ ਗਏ ਨੇ। ਇੱਕ ਤਾਂ ਸਾਧਨ ਹੁੰਦਾ ਬੱਚਾ ਬਸ ਰਹੀਂ ਚੱਲਾ ਜਾਂਦਾ ਉਹਦਾ ਪਤਾ ਨਹੀਂ ਲੱਗਦਾ। ਦੂਸਰੀ ਗੱਲ ਅਸੀਂ ਧੰਨਵਾਦ ਕਰਦੇ ਆ ਸਾਡੇ ਬਾਬਾ ਬੰਸਰੀ ਵਾਲੇ ਨੂੰ ਉਹਨਾਂ ਨੇ ਗ੍ਰਾਂਟ ਦਿੱਤੀ ਆ। ਪਰ ਗ੍ਰਾਂਟ ਇੱਕ ਉਹਦੇ ਵਾਸਤੇ ਦਿੱਤੀ ਛੱਡ ਵਾਸਤੇ। ਜਿਹੜੀਆਂ ਸੜਕਾਂ ਜਿਹੜੇ ਸ਼ਰਧਾਲੂ ਨੇ ਮੱਥਾ ਟੇਕਣਾ ਹੋਵੇ ਤਾਂ ਸੈਟ ਦਿੱਤੇ ਜਾਂ ਬਾਬੇ ਤੇ ਜਾਊਗਾ ਕਿਵੇਂ ਉਹ ਆ ਪਾਣੀ ਵਿੱਚ ਦੀ ਜਾਊਗਾ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਬੰਦਾ ਗ੍ਰਾਂਟ ਇਸ਼ੂ ਕਰਾਉਂਦਾ ਹੈ ਉਹ ਆ ਵੀ ਦੱਸੇ ਵੀ ਜਿਹੜਾ ਸ਼ਰਧਾਲੂ ਉੋਂ ਦੀ ਲੰਘ ਕੇ ਜਾਊ ਉਹਨੂੰ ਜਾਣ ਦਾ ਰਸਤਾ ਵੀ ਪੱਕਾ ਹੋਣਾ ਚਾਹੀਦਾ ਹੈਗਾ ਸੋ ਧਾਰਮਿਕ ਸਥਾਨ ਤੇ ਸਕੂਲ ਹੋਣ ਦੇ ਨਾਤੇ ਸਰਕਾਰ ਨੂੰ ਇਹ ਮੰਗ ਵੱਲ ਪੂਰਾ ਧਿਆਨ ਦੇਣਾ ਚਾਹੀਦਾ ਹੈ ਜਿਹੜੇ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ ਸੜਕ ਤਾਂ ਪੱਕੀ ਕਰਨੀ ਚਾਹੀਦੀ ਹੈ ਜੇ ਸਾਈਟਾਂ ਤੇ ਜਿਹੜਾ ਪਾਣੀ ਦਾ ਨਿਕਾਸੀ ਸੀਵਰੇਜ ਪੈਣਾ ਹੈ ਰੋਸ ਪ੍ਰਦਰਸ਼ਨ ਦਾ ਸਾਡਾ ਇਹ ਹੈ ਜੀ ਜਿਵੇਂ ਹੁਣ ਅਸੀਂ ਟਰੱਕ ਲੈ ਕੇ ਲੰਘਦੇ ਹਾਂ ਤੋਂ ਸਾਨੂੰ ਬਹੁਤ ਪਰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਏ ਢੁੱਕੇ-ਨੁੱਕੇ ਖੱਡੇ ਨੇ ਇਹ ਨਹੀਂ ਪਤਾ ਗੱਡੀ ਦਾ ਕੀ ਨਕਾਣ ਕੁਝੇ ਵਿੱਚ ਕੋਈ ਚੱਕਾ ਨਿਕਲ ਜੇ ਨੰਬਰ 2 ਤੇ ਜੇ ਮਾਣ ਕੋਈ ਸਕੂਲ ਵਾਲੇ ਬੱਚੇ ਬਰੋਬਰ ਦੀ ਲੰਘਦੇ ਨੇ ਅਸੀਂ ਇਧਰੋਂ ਟਰੱਕ ਜਾਂ ਕੋਈ ਟਰਾਂਸਪੋਰਟ ਦਾ ਕੋਈ ਵੀ ਵਹੀਕਲ ਲੈ ਕੇ ਲੰਘਦਾ ਬੰਦਾ ਤਾਂ ਬੱਚਿਆਂ ਦੇ ਉੱਪਰ ਛਿੱਟੇ ਵੀ ਪੈਂਦੇ ਨੇ ਬੱਚੇ ਸਕੂਲ ਜਾਣ ਕ ਕੱਪੜੇ ਧਵਾਉਣ ਕ ਜਾਂ ਕੀਚੜ ਨਾਲ ਲੱਪੜਨ ਕੀ ਕਰਨ ਇਹ ਤਾਂ ਬਹੁਤ ਵੱਡਾ ਮਤਲਬ ਕੀ ਇਹ ਘਾਟੇ ਦਾ ਬਣਚਾ ਜੀ ਪੰਜਾਬ ਸਰਕਾਰ ਇਧਰ ਜਲਦੀ ਗੌਰ ਕਰੇ ਸਾਡੇ ਕ ਤਾਂ ਕਿ ਆਉਣ ਜਾਣ ਵਾਲੇ ਰਾਹੀਆਂ ਨੂੰ ਕੋਈ ਸਮੱਸਿਆ ਨਾ ਪਵੇ। ਕਿੰਨੇ ਚਿਰ ਤੋਂ ਸਮੱਸਿਆ ਹੈ? ਇਹਦਾ ਸਮੱਸਿਆ ਸਾਡੀ ਤਕਰੀਬਨ 3 ਸਾਲ ਤੋਂ ਤਾਂ ਲੱਗ ਭੱਗ ਹੈ ਜੀ। ਮਤਲਬ ਖੱਡੇ ਬਹੁਤ ਵੱਡੇ ਵੱਡੇ ਪਏ ਪਏ ਨੇ ਬਹੁਤ ਤੁਸੀਂ ਦੇਖੀ ਹੋਣਾ ਵੀਡੀਓ 'ਚ ਬਹੁਤ ਲੰਘਣਾ ਮੁਸ਼ਕਲ ਆ ਬੱਚਿਆਂ ਦਾ। ਇਹ ਸਾਨੂੰ ਮਤਲਬ ਜਲਦੀ ਤੋਂ ਜਲਦੀ ਇਹਦਾ ਸੁਧਾਰ ਹੋਣਾ ਚਾਹੀਦਾ ਹੈ ਜੀ। ਧੰਨਵਾਦ।